ਲਓ ਕਹਿੰਦੇ ਬਾਲ ਜਿਹੜੀ ਵਾਈਡ ਹੋ ਗਿਆ। ਲੈ ਵੀ ਨਿਸ਼ਿੰਦਰਾ, 500 ਪਹੁੰਚਦਾ ਹੋ ਗਿਆ ਤੇਰੇ ਲਈ। ਆਓ ਕਹਿੰਦੇ ਪਰਮ ਟਵਾਣੇ ਵੱਲੋਂ ਕਹਿੰਦੇ 500 ਦੇ ਵੱਡੇ ਮਾਨ ਸਨਮਾਨ ਤੇਰੇ ਲਈ ਪਹੁੰਚਦੇ ਹੋ ਗਏ ਆ। ਪਰ ਇਧਰਲੇ ਪਾਸੇ ਕਹਿੰਦੇ ਗੁਰੀ ਆ ਮੇਰੇ ਵੀਰੋ, ਜਿਹੜਾ ਮੁੰਡਾ ਕਹਿੰਦੇ ਸਾਹਮਣਾ ਕਰ ਰਿਹਾ, ਸਟ੍ਰਾਈਕ ਕਰ ਰਿਹਾ। ਲੈ ਵੀ ਮੁੰਡਾ ਸ਼ੰਭੂ ਖੁਰਦ ਵਾਲੇ, ਦੋ ਕੁ ਕੱਢਣੀਆਂ ਉਹ ਵਿੱਚ ਨੂੰ, ਉਹ ਤਗੜਾ ਹੋ ਕੇ ਪਾ ਦੇ, ਪਰ ਉਧਰ ਉਹ ਨੋ, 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 ਉਹ ਨੋ ਹੋ ਗਈ ਆ ਲੰਗ ਵਾਲਿਆ, ਉਹ ਨੋ ਹੋ ਗਈ ਆ ਓਏ ਲੰਗ ਵਾਲਿਆ।
ਵਾਕਈ, ਵਾਕਈ, ਸ਼ੰਭੂ ਵਾਲੇ ਕਹਿੰਦੇ ਵੀ ਟਾਈਮ ਨਾਲ ਜਾਣਾ ਹੈ। ਸ਼ੰਭੂ ਵਾਲੇ ਕਹਿੰਦੇ ਆ ਵੀ ਸ਼ਾਮ ਨੂੰ ਧੁੰਦ ਜਲਦੀ ਪੈ ਜਾਂਦੀ ਹੈ, ਆਪਾਂ ਟਾਈਮ ਨਾਲ ਜਾਣਾ ਹੈ। ਉਹਨੇ ਨੋ ਪਾ ਕੇ ਛੱਕਾ ਖਾ ਲਿਆ। ਪੰਜ ਛੱਕੇ ਰਹਿ ਗਏ ਜਿੱਤਣ ਦੇ ਲਈ, ਉਹ ਤੇ ਗੱਲ ਕਲੀਅਰ ਹੀ ਲੈ ਵੀ ਨੌਜਵਾਨਾ। ਆਓ ਸਾਹਮਣੇ, ਸਾਹਮਣੇ, ਸਾਹਮਣੇ ਫ੍ਰੀ ਹਿੱਟ ਬਾਲ ਹੈ। ਆਓ ਦੇਖਾਂਗੇ ਇੱਕ ਦੋ ਗੱਲਾਂ ਕਿੰਨੀਆਂ ਰਨਾਂ ਦੀਆਂ ਹੋਣਗੀਆਂ, ਗੱਲਾਂ ਸਮੇਂ ਦੀਆਂ ਨੇ। ਆਓ ਦੋ ਰਨ ਕਹਿੰਦੇ ਮੁੰਡੇ ਨੇ ਫੇਰ ਜਿਹੜੇ ਦੌੜ ਕੇ ਪੂਰੇ ਕਰ ਦਿੱਤੇ ਆ।
ਉਧਰਲੇ ਪਾਸੇ ਕਹਿੰਦੇ ਵੱਡਾ ਧੰਨਵਾਦ ਹੈ ਅੰਮ੍ਰਿਤ ਬੀਪਰ ਵਾਲਾ, ਸਾਡਾ ਟਰੱਕ ਯੂਨੀਅਨ ਵਾਲਾ ਪ੍ਰਧਾਨ, ਸਾਡਾ ਸਮਾਣੇ ਤੋਂ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚਿਆ ਹੈ। ਨਾਲ ਸੁੱਖੀ ਭਲਵਾਨ, ਜੀਤਾ ਸਾਗਰਾ ਜੀ ਤੇ ਨਾਲ ਮੌਰ ਪਟਿਆਲਾ ਔਰ ਮਲਕੀਤ ਬਾਜਵਾ ਔਰ ਇਹਨਾਂ ਭਰਾਵਾਂ ਦਾ ਕਹਿੰਦੇ ਬਹੁਤ ਵੱਡਾ ਧੰਨਵਾਦ ਤੇ ਨਾਲ ਪਰਮ ਟਵਾਣਾ, ਸਾਡੀ ਜ਼ਿੰਦਗੀ ਦਾ ਮਾਣਾ ਵੀਰ ਕਹਿੰਦੇ ਵਿਸ਼ੇਸ਼ ਤੌਰ ਦੇ ਉੱਤੇ ਆਪਣੇ ਯਾਰਾਂ ਦੇ ਨਾਲ ਪਹੁੰਚੇ ਹੋਏ ਆ। ਇਹਨਾਂ ਭਰਾਵਾਂ ਦਾ ਕਹਿੰਦੇ ਵੱਡਾ ਧੰਨਵਾਦ। ਦਿਲਪ੍ਰੀਤ ਸਰਵਾਰਾ ਜੰਡ ਮੰਗੋਲੀ ਔਰ ਸਤਿੰਦਰ ਸਰਵਾਰਾ ਜੰਡ ਮੰਗੋਲੀ ਤੇ ਇੰਦਰਜੀਤ ਸਰਵਾਰਾ, ਉਹ ਵੀ ਭਰਾ ਕਹਿੰਦੇ ਪਹੁੰਚਿਆ ਤੇ ਮਨਜਿੰਦਰ ਸਿੰਘ ਔਰ ਕਾਕਾ ਨਰੜੂ ਵਾਲਾ, ਇਹਨਾਂ ਯਾਰਾਂ ਦਾ ਕਹਿੰਦੇ ਦੇ ਵੱਡੇ ਖੇਡ ਮੇਲੇ ਦੇ ਵਿੱਚ ਪਹੁੰਚਣ ਦੇ ਉੱਤੇ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਵੱਡਾ ਧੰਨਵਾਦ ਜਿਹੜਾ ਕਹਿੰਦੇ ਕੀਤਾ ਜਾ ਰਿਹਾ ਮੇਰੇ ਵੀਰੋ। ਪਰ ਇਧਰਲੇ ਪਾਸੇ ਕਹਿੰਦੇ ਖੇਡਿਆ ਸ਼ਾਟ, ਆਓ ਰਨ ਕਹਿੰਦੇ 4 ਜਿਹੜੇ ਖੇਡ ਦੇ ਮੈਦਾਨ ਦੇ ਵਿੱਚ ਜੁੜ ਗਏ। ਓਵਰ ਸਮਾਪਤ ਹੋ ਗਿਆ। ਲੰਗ ਵਾਲੇ ਕਿੰਨੇ ਰਹਿ ਗਏ, ਕਿੰਨੀਆਂ ਬਾਲਾਂ?
24 ਰਹਿ ਗਏ ਲੈ ਵੀ ਲੀਲਿਆ 6 ਬਾਲਾਂ ਦੇ ਵਿੱਚ। 24 ਰਹਿ ਗਏ, 24। ਇੱਕ ਗੱਲ ਆ ਵੀ ਆਹ ਬਾਲਰ ਨੇ ਵਿਕਟ ਤੇ ਧੂਰੀ ਵਾਲੇ ਹਰਮਨ ਦੀ ਕੱਢੀ ਆ, ਪਤੰਦਰ ਰਨ ਫੇਰ 30 ਖਾ ਗਿਆ। ਵਿਕਟ ਕੱਢੀ ਨਾ ਕੱਢੀ, ਗੱਲ ਕਹਿੰਦੇ ਬਰਾਬਰ ਹੀ ਕਰਤੀ ਐ। ਵਿਕਟ ਕੱਢ ਕੇ ਕਹਿੰਦੇ ਰਨ ਫੇਰ 30 ਦੇ ਨੇੜੇ ਖਾ ਗਿਆ। ਲਓ ਸਾਹਮਣੇ ਦੇਖਾਂਗੇ ਵੀ ਲਾਸਟ ਓਵਰ ਦੇ ਵਿੱਚ 24 ਰਹਿ ਗਏ, 6 ਬਾਲਾਂ। ਪਰ ਵੱਡੀ ਗੱਲ ਸ਼ੰਭੂ ਦੀ ਟੀਮ ਲਈ ਇਹ ਹੈ ਵੀ ਗੁਰੀ ਨਾਨ ਸਟ੍ਰਾਈਕ ਤੇ ਆ ਮੇਰੇ ਮਿੱਤਰੋ, ਗੁਰੀ ਨਾਨ ਸਟ੍ਰਾਈਕ ਤੇ ਹੈ ਤੇ ਸਟ੍ਰਾਈਕ ਤੋਂ ਦੂਰ ਰੱਖਣਾ ਪੈਣਾ। ਪਹਿਲੀਆਂ ਦੋ ਤੇ ਹੈ ਹੀ, ਦੂਜੀ ਵੀ ਰੱਖਣਾ ਪੈਣਾ ਹੈ, ਫੇਰ ਜਿੱਤਿਆ ਜਾਣਾ। ਪਰ ਨਸ਼ਿੰਦਰਾ, ਹੁਣ ਪਿੰਡ ਦੇਖਦਾ ਤੇ ਸਾਰਾ ਮੈਚ ਤੇਰੇ ਤੇ ਹੈ। ਆਓ ਸਾਰਾ ਮੈਚ ਲੈ ਵੀ ਨੌਜਵਾਨਾਂ ਤੇਰੇ ਤੇ ਹੈ, ਕਿਉਂਕਿ 25-26 ਕੁ ਦੀ ਉਹ ਚਾਹੀਦੀ ਸੀ ਰਿਕੁਆਇਰਡ ਰੇਟ ਤੇ ਉਹ ਹਿਸਾਬ ਨਾਲ ਚੱਲੀ ਆਉਂਦੀ ਹੈ। ਹੁਣ 24 ਰਹਿੰਦੇ ਆ ਲਾਸਟ ਵਾਲੀਆਂ 6 ਬਾਲਾਂ ਦੇ ਵਿੱਚ। ਬਾਈ ਜੀ ਇਕੱਠੇ ਨਾ ਹੋਈਏ ਭਰਾ ਬਣ ਕੇ, ਸਮਾਂ ਘੱਟ ਆ, 3 ਵੱਜ ਗਏ, 2.5 ਘੰਟੇ 'ਚ ਤਿੰਨ ਮੈਚ ਹੋਰ ਕਰਾਉਣੇ ਆ। ਥੋੜਾ ਜਲਦੀ ਕਰੀਏ ਪਲੀਜ਼, ਜਲਦੀ ਦੇ ਨਾਲ।
ਹਲੇ ਉਧਰ ਕਾਕਾ ਨੈਡੂ ਵਾਲਾ ਤੇ ਨਾਲ ਕਾਲਾ ਨੈਡੂ, ਇਹਨਾਂ ਭਰਾਵਾਂ ਦਾ ਕਹਿੰਦੇ ਬਹੁਤ ਵੱਡਾ ਧੰਨਵਾਦ ਤੇ ਨਾਲ ਪਰਮ ਟਵਾਣਾ ਔਰ ਜੱਸੀ ਕੰਬੋਜ, ਇਹਨਾਂ ਵੀਰਾਂ ਦਾ ਕਹਿੰਦੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਵੱਡਾ ਧੰਨਵਾਦ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਕੀਤਾ ਜਾ ਰਿਹਾ। ਪਰ ਸਾਹਮਣੇ ਨਸ਼ਿੰਦਰ ਭੰਗੂ ਦਾ ਕੱਲਾ ਕੱਲਾ ਛੱਕਾ ਪਰਮ ਟਵਾਣੇ ਵੱਲੋਂ ਕਹਿੰਦੇ 5-500 ਦਾ। ਓ ਹੋ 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 ਹੋ।
ਨਸ਼ਿੰਦਰ, ਨਸ਼ਿੰਦਰ ਕਮਾਲ ਕਰ ਗਿਆ ਮੇਰੇ ਮਿੱਤਰੋ, ਨਸ਼ਿੰਦਰ ਕਮਾਲ ਕਰ ਗਿਆ। ਇਹਨੇ ਵੀ ਤਿੰਨ ਖੇਡੀਆਂ ਤੇ 13 ਬਣਾਈ ਖੜਾ। ਆਓ ਕਮਾਲ ਕਰ ਦਿੱਤੀ ਆ। ਹੁਣ 18 ਰਹਿ ਗਏ ਪੰਜਾਂ ਦੇ ਵਿੱਚ, ਹੁਣ ਪੰਜ ਬਾਲਾਂ ਦੇ ਵਿੱਚ 18 ਰਹਿ ਗਏ ਐ ਮੈਚ ਨੂੰ ਜਿੱਤਣ ਦੇ ਲਈ। ਇਧਰੋਂ ਕਹਿੰਦੇ ਬਾਲ ਪਾਉਣ ਦੇ ਲਈ ਬਾਲਰ ਵੀ ਪੰਜਵਾਂ ਲੱਗਿਆ ਹੋਇਆ, ਇਹ ਵੀ ਗੱਲ ਹੈ ਲੈ ਵੀ ਲੀਲਿਆ। ਤੇ ਪੰਜ ਬਾਲਾਂ ਤਿੰਨ ਛੱਕੇ ਮੈਚ ਨੂੰ ਜਿੱਤਣ ਦੇ ਲਈ। ਨਸ਼ਿੰਦਰ, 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 ਏ ਬੱਲੇ ਬੱਲੇ, ਖੜ ਗਈ, ਖੜ ਗਈ, ਖੜ ਗਈ, ਪਰ ਨੋ ਮੈਨ ਏਰੀਏ ਚ ਬਾਲ ਲੈਂਡ ਹੋ ਗਈ।
ਆਹ ਕਹਿੰਦੇ ਵੀ ਉਧਰ 500 ਰੁਪਇਆ ਨਸ਼ਿੰਦਰ ਭੰਗੂ ਦੇ ਲਈ ਵੀ ਹੋਰ ਪਹੁੰਚਦਾ ਹੋ ਗਿਆ। ਭਰਾਵਾਂ ਦਾ ਕਹਿੰਦੇ ਵੱਡਾ ਧੰਨਵਾਦ ਜਿਹੜੇ ਨਾਲ ਦੀ ਨਾਲ ਪੈਸਿਆਂ ਦਾ ਹਿਸਾਬ ਕਿਤਾਬ ਜਿਹੜਾ ਕਲੀਅਰ ਕਰੀ ਜਾਂਦੇ ਆ। ਪਰ ਗੁਰੀ ਆ ਗਿਆ ਕਹਿੰਦੇ ਸਾਹਮਣਾ ਕਰਨ ਦੇ ਲਈ ਮੇਰੇ ਖੇਡ ਦੇ ਮੈਦਾਨ ਦੇ ਵਿੱਚ ਤਿੰਨ ਛੱਕੇ ਲਗਾਤਾਰ ਪਰਮ ਟਵਾਣਾ ਔਰ ਕਹਿੰਦੇ ਸਰਬਜੋਤ ਗੁਰਾਇਆ। ਭਰਾ ਕਹਿੰਦਾ ਵੀ ਸਾਡੇ ਵੱਲੋਂ ਕਰ ਦਿਓ 1100 ਰੁਪਇਆ ਗੁਰੀ ਦੇ ਤਿੰਨ ਛੱਕਿਆਂ ਦੇ ਉੱਤੇ। ਆਓ ਕਹਿੰਦੇ 1100 ਰੁਪਇਆ ਦਿੱਤਾ ਜਾਣਾ ਮੇਰੇ ਵੀਰੋ, ਤਿੰਨ ਛੱਕਿਆਂ ਦੇ ਉੱਤੇ 1100 ਜਿਹੜਾ ਕਹਿੰਦੇ ਵੱਡਾ ਮਾਨ ਸਨਮਾਨ ਦਿੱਤਾ ਜਾਣਾ ਮੇਰੇ ਵੀਰੋ। ਉਧਰ ਕਹਿੰਦੇ ਚਿੱਟੀ ਵੱਲੋਂ ਔਰ ਕਹਿੰਦੇ ਵੀ ਚਿੱਟਾ ਭਰਾ ਸਾਡਾ ਕੈਨੇਡਾ ਵਾਲਾ ਕਹਿੰਦਾ ਮੇਰੇ ਵੱਲੋਂ ਤਿੰਨ ਛੱਕੇ 1100 ਆ ਕਰ ਦਿਓ ਔਰ ਕਹਿੰਦੇ ਵੀ 2100 ਟੋਟਲ ਕਰ ਦਿਓ ਜੀ ਹੁਣ।
ਆਓ ਸਾਹਮਣੇ, ਸਾਹਮਣੇ, ਸਾਹਮਣੇ ਲੈ ਵੀ ਲੀਲਿਆ, ਹੁਣ ਤਿੰਨ ਬਾਲਾਂ 'ਚ 11 ਰਹਿ ਗਏ ਜਿੱਤਣ ਦੇ ਲਈ। ਪੈਸੇ ਤੇ ਐਨ ਹਿਸਾਬ ਕਿਤਾਬ ਤੂੰ ਲਾ ਲਈਂ ਤੇ ਆਪ ਹੀ ਦਵਾ ਦੀਂ। ਵੀ ਕੱਕੋ ਵਾਲੇ ਨੇ ਤੇ ਧੁੱਕੀ ਕੱਢਤੀ, ਉਹ ਕੱਕੋ ਵਾਲੇ ਨੇ ਤੇ ਧੁੱਕੀ ਕੱਢਤੀ ਛੱਕੇ ਮਾਰ ਮਾਰ ਕੇ ਤਿੰਨ ਬਾਲਾਂ।
ਕਹਿੰਦੇ ਧੁੱਕੀ ਕੱਢਤੀ ਹੈ ਲੈ ਵੀ 4200 ਰੁਪਇਆ ਹੋ ਗਿਆ, ਲੈ ਵੀ 2100 ਰੁਪਇਆ ਆਸ਼ੀ ਚਿੱਟਾ ਕੈਨੇਡਾ ਵਾਲਾ ਕਹਿੰਦਾ ਮੇਰੇ ਵੱਲੋਂ ਤਿੰਨ ਛੱਕਿਆਂ ਦੇ ਉੱਤੇ ਔਰ ਪਰਮ ਟਵਾਣਾ ਜੱਸੀ ਵੀਰ ਸਾਡਾ 1100 ਰੁਪਇਆ ਇਹਨਾਂ ਵੱਲੋਂ ਦਿੱਤਾ ਜਾਣਾ ਔਰ 1100 ਰੁਪਇਆ ਸਰਬਜੋਤ ਭਰਾ ਕਹਿੰਦਾ ਵੀ ਮੇਰੇ ਵੱਲੋਂ ਕਰ ਦਿਓ। ਔਰ ਕਹਿੰਦੇ ਕਮਾਲ ਆ ਛੱਕਾ ਲੰਗ ਵਾਲਿਆ, ਮੈਨੂੰ ਲੱਗਦਾ 4200 ਦਿੱਤਾ ਜਾਣਾ, ਕਰਦੇ ਗੱਲ ਇਸ ਮੁੰਡੇ ਦੀ ਓਏ।
ਆ ਛੱਕੇ ਤੇ 4200 ਦਿੱਤਾ ਜਾਣਾ ਬਾਈ, ਜੇ ਗੁਰੀ ਦੀ ਬੈਟਿੰਗ ਦਾ ਸਵਾਦ ਆਉਂਦਾ ਇੱਕ ਤਾੜੀ ਤਾਂ ਮਾਰੋ ਮੁੰਡੇ ਲਈ ਵੱਡੀ ਸਾਰੀ। ਆਓ ਗੱਲਾਂ ਟਿਕਾਣੇ ਲਾਤੀਆਂ ਮੁੰਡੇ ਨੇ, ਗੱਲਾਂ ਟਿਕਾਣੇ ਲਾਤੀਆਂ। ਬਾਲ ਦੋ ਬਾਲਾਂ ਦੇ ਵਿੱਚ ਲੈ ਵੀ ਲੀਲਿਆ ਪੰਜ ਰਹਿ ਗਏ ਜਿੱਤਣ ਦੇ ਲਈ, ਦੋ ਬਾਲਾਂ ਦੇ ਵਿੱਚ ਪੰਜ, ਪੰਜ ਰਹਿ ਗਏ।
ਲਓ ਕਹਿੰਦੇ ਦੋ ਬਾਲਾਂ ਦੇ ਵਿੱਚ ਪੰਜ ਪੈ ਗਈ ਬਾਲ ਬੱਲੇ। ਏ ਠਾ, ਏ ਠਾ, ਏ ਠਾ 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 ਹੋ ਗਈ ਓ ਮੁਲਖੋ, ਓ ਦਰਸ਼ਕ ਵੀਰੋ, ਠਾ ਠਾ ਹੋ ਗਈ ਓਏ। ਆਓ ਕਮਾਲ ਕਦੋਂ ਹੋ ਗਈ ਐ ਖੇਡ ਦੇ ਮੈਦਾਨ ਦੇ ਵਿੱਚ, ਗੁਰੀ ਨੇ ਕਮਾਲ।